ਚਿੱਟੀ ਕਣਕ ਦੇ ਮੰਡੇ ਪਕਾਵਾਂ, ਨਾਲੇ ਤੜਕਾਂ ਬੜੀਆਂ। ਗਿੱਧਾ ਸਾਉਣ ਦਾ ਹਾਕਾਂ ਮਾਰੇ, ਘਰ ਧੰਦੇ ਵਿੱਚ ਵੜੀਆਂ। ਪੱਟ ਤਾ ਕਬੀਲਦਾਰੀ ਨੇ, ਤਾਅਨੇ ਦਿੰਦੀਆਂ ਖੜੀਆਂ। ਮੇਰੇ ਹਾਣ ਦੀਆਂ ਗਿੱਧਾ ਪਾ ਘਰਾਂ ਨੂੰ ਮੁੜੀਆਂ, ਮੇਰੇ ਹਾਣ ਦੀਆਂ ਗਿੱਧਾ ਪਾ ਘਰਾਂ ਨੂੰ ਮੁੜੀਆਂ। KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ parmjitsinghkaire। ਸੋ ਅੱਜ ਜੋ ਤੁਸੀਂ ਦੇਖ ਰਹੇ ਹੋ ਠਾਠਾਂ ਮਾਰਦਾ ਇਕੱਠ, ਅੱਜ ਸਾਡੀਆਂ ਭੈਣਾਂ, ਬੱਚੀਆਂ, ਬੀਬੀਆਂ ਦਾ ਇਹ ਤਿਉਹਾਰ ਹੈ ਜਿਹੜਾ ਇੱਕ ਸਾਲ ਬਾਅਦ ਆਉਂਦਾ, ਜਿਹਨੂੰ ਆਪਾਂ ਤੀਜ ਮੇਲਾ ਕਹਿ ਦਿੰਦੇ ਆ, ਤੀਆਂ ਕਹਿ ਦਿੰਦੇ ਆ। ਸੋ ਤੀਆਂ ਤੇ ਹਰ ਇੱਕ ਨੂੰ ਚਾਅ ਹੁੰਦੀਆਂ। ਸਾਡੀਆਂ ਭੈਣਾਂ, ਬੱਚੀਆਂ, ਮੁਟਿਆਰਾਂ ਆਪਣੇ ਸਹੁਰੇ ਘਰਾਂ ਤੋਂ ਪੇਕੇ ਪਿੰਡ ਆਉਂਦੀਆਂ ਨੇ ਤੇ ਇੱਥੇ ਆ ਕੇ ਆਪਣੇ ਰਲ ਮਿਲ ਕੇ ਜਿਹੜੀ ਆ ਤੀਆਂ ਦੇ ਤਿਉਹਾਰ ਮਨਾਉਂਦੀਆਂ ਨੇ, ਨੱਚਦੀਆਂ, ਗਾਉਂਦੀਆਂ, ਬੋਲੀਆਂ ਪਾ ਕੇ, ਗਿੱਧਾ ਪਾ ਕੇ ਆਪਣਾ ਇੰਜੋਏ ਕਰਦੇ ਨੇ। ਆਓ, ਇਸ ਟਾਈਮ ਜ਼ਿਲ੍ਹਾ ਬਰਨਾਲਾ ਦੇ ਪਿੰਡ ਸਹਿਣਾ ਵਿਖੇ ਅੱਜ ਬੀਬੜੀਆਂ ਦੇ ਸਥਾਨ ਤੇ ਜਿਹੜਾ ਗਾ ਤੀਜ ਮੇਲਾ ਕਰਵਾਇਆ ਜਾ ਰਿਹਾ ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ। ਤੇ ਆਓ ਤੁਹਾਨੂੰ ਦਿਖਾਉਂਦੇ ਆ ਇੱਥੋਂ ਦੀਆਂ ਤਸਵੀਰਾਂ, ਕੀ ਕਹਿੰਦੀਆਂ ਨੇ ਤਸਵੀਰਾਂ ਇੱਥੋਂ ਦੇ। ਆਓ ਮਿਲਾਂਗੇ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਤੇ ਇੱਥੇ ਬੀਬੀਆਂ ਨੂੰ ਆ ਕੇ। ਆਓ ਦਿਖਾਉਂਦੇ ਹਾਂ ਤੁਹਾਨੂੰ ਨਾਚ ਬੋਲੀਆਂ। ਜੁੜੇ ਰਹੋ KAIRE LIVE STAR ਦੇ ਨਾਲ।
ਲਵਾਉਣ ਵਾਲਿਆ, ਤੈਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਵੇ ਲਵਾਉਣ ਵਾਲਿਆ। ਵੇਖਾਂ ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ।
ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ। ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆਂ। ਤੜਕੇ ਉੱਠ ਕੇ ਰਿੜਕਾਂਗੇ, ਸਾਡੇ ਆਉਣਗੇ ਲੱਸੀ ਨੂੰ, ਝਿੜਕਾਂਗੇ, ਸਾਡੇ ਆਉਣਗੇ ਲੱਸੀ ਨੂੰ, ਝਿੜਕਾਂਗੇ।
ਵਗਣਗੇ ਪਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਵਗਣਗੇ ਪਨਾਲੇ ਪਾਣੀ ਜੂਗਾ ਵੇ ਰੋੜ ਕੇ, ਵਗਣਗੇ ਪਨਾਲੇ। ਲੈ ਦੇ ਗੱਭਰੂਆ ਮੈਨੂੰ ਚੁੰਨੀ ਤਾਪ ਚੜਾ ਦੂੰ ਤੈਨੂੰ ਚੁੰਨੀ ਜਾਲੀ ਦੀ, ਤਾਪ ਚੜਾ ਦੂੰ ਤੈਨੂੰ ਚੁੰਨੀ ਜਾਲੀ ਦੀ।
ਦੇ, ਮੈਂ ਮੁੱਕਰੀ ਨਾ ਖਾਵਾਂ ਨੀ ਜਿਹੜੀ ਗੱਲ ਤੂੰ ਕਹਿ ਦੇ, ਮੈਂ ਮੁੱਕਰੀ ਨਾ ਖਾਵਾਂ ਨੀ ਜਿਹੜੀ ਗੱਲ ਤੂੰ ਕਹਿ। ਨੀ ਤੂੰ ਤਾਂ ਭਾਬੀ ਅੰਬ ਦਾ ਬੂਟਾ, ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ। ਨੀ ਚੁੱਕ ਚੁੱਕ ਤੇਰੇ ਨਾਲ ਲੱਗ ਜਾ, ਰਤੀ ਫਰਕ ਨਾ ਪਾਵਾਂ, ਤੇਰੀ ਨੇਕੀ ਦਾ ਫਰਕ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਫਰਕ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਫਰਕ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਫਰਕ ਜਹਾਜ਼ ਚਲਾਵਾਂ।
ਅੰਬੇ ਕੋਲੇ ਨੀ ਬਾਲੀ ਆਕਾਸ਼ ਰਾ ਝੂਟ ਲਸਈਓ ਨੀ ਰਾਂਝਾ ਪੀਂਘ ਦਾ ਹੁਲਾਰਾ। ਅੰਦਰ ਮੰਗੂ ਝਾਕਦਾ ਨੀ, ਅੰਦਰ ਵੜਦਾ ਗਿਟਾਰ ਮੰਗੂ ਝਾਕਦਾ ਨੀ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਕੰਨ ਇੱਕ ਕਾਣਾ ਨੀ ਕਹਿੰਦੇ ਕੌਡੀ ਖੇਡ ਜਾਣਾ ਨੀ ਕਹਿੰਦੇ, ਕੌਡੀ ਖੇਡਣ ਜਾਣਾ ਨੀ ਕਹਿੰਦੇ, ਕੌਡੀ
ਕੌਡੀ ਖੇਡਣ ਜਾਣਾ ਨੀ ਕਹਿੰਦੇ, ਕੌਡੀ ਕੌਡੀ ਖੇਡਣ ਜਾਣਾ ਨੀ ਕਹਿੰਦੇ, ਕੌਡੀ ਖੇਡਣ ਜਾਣਾ ਨੀ ਕਹਿੰਦੇ, ਕੌਡੀ।
ਜੰਮ ਤੇ ਹੋਰਾਂ ਮੇਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਤੇ, ਮੇਰੇ ਵੇਰੀ ਜੰਮ ਦਿੱਤਾ ਕਾਲਾ ਮੇਰੀ ਸੱਸ ਨੇ। ਇੱਥੇ ਇੱਥੇ
ਇੱਥੇ ਕਾਲਾ ਮਾਲਾ ਤੇ ਕਾਲਾ ਮਾਲਾ ਦਿੱਤਾ ਮੇਰੀ ਸੱਸ ਨੇ, ਇੱਥੇ ਕਾਲਾ ਮਾਲਾ ਕਰ ਦਿੱਤਾ ਮੇਰੀ ਸੱਸ ਨੇ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦੁਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ।
ਲੰਮੀ ਏ ਨੀ ਲੰਜੀਏ ਵੱਧ ਕੇ ਗਈ ਏ ਤੰਦੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ, ਹੱਥ ਲਾਇਆ ਤੇ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਡੇ ਕੇ ਕੋਲਾਂ ਬੋਲਦੀਆਂ। ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਤੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੀਆਂ ਸਾਡੇ ਤੀਜ ਤੋਂ ਸ਼ੁਰੂ ਹੋਈਆਂ ਹੋਈਆਂ ਜੀ, ਤੇ ਤੀਆਂ ਤੀਜ ਦੀਆਂ ਬੀਬੀਆਂ ਮਾਈਆਂ ਦੇ ਮੰਦਰ ਤੇ ਲੱਗਦੀਆਂ ਹਨ ਜੀ। ਤੇ ਰੋਜ਼ਾਨਾ ਦੇ ਤੌਰ ਤੇ ਅਸੀਂ ਰੋਜ਼ ਤੀਆਂ ਲਗਾਉਂਦੇ ਹਾਂ। ਬਹੁਤ ਖੁਸ਼ੀ ਹੋਈ ਸਾਨੂੰ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਬਜ਼ੁਰਗਾਂ ਤੱਕ ਵੀ ਇੱਥੇ ਆ ਕੇ ਬਹੁਤ ਇੰਜੋਏ ਕੀਤਾ ਤੇ ਬਹੁਤ ਖੁਸ਼ੀ ਹੋਈ ਸਾਨੂੰ ਇਸ ਤੀਆਂ ਤੇ ਆ ਕੇ। ਅੱਜ ਵੀ ਬਹੁਤ ਵਧੀਆ ਪ੍ਰੋਗਰਾਮ ਦਾ ਤਿਉਹਾਰ ਅੱਜ ਮਨਾਇਆ ਜਾ ਰਿਹਾ, ਤੀਆਂ ਦਾ ਲਾਸਟ ਵਾਲਾ ਦਿਨ ਅੱਜ। ਬਹੁਤ ਵਧੀਆ ਅਸੀਂ ਇੰਜੋਏ ਕਰ ਰਹੇ ਹਾਂ ਤੇ ਕਰੀ ਵੀ ਜਾ ਰਹੇ ਹਾਂ ਤੇ ਧੰਨਵਾਦ ਕਰਦੇ ਹਾਂ ਅਸੀਂ। ਹਰ ਸਾਲ ਦੀ ਤਰ੍ਹਾਂ ਐਤਕੀ ਸਾਲ ਵੀ ਬਹੁਤ ਵਧੀਆ, ਅੱਗੇ ਨਾਲੋਂ ਵੀ ਵਧੀਆ ਕਰਵਾਇਆ ਜਾ ਰਿਹਾ ਹੈ ਜੀ।
ਜੀ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਤੀਜ ਤੋਂ ਸ਼ੁਰੂ ਹੁੰਦੀਆਂ ਨੇ ਤੀਆਂ। ਪਹਿਲਾਂ ਅਸੀਂ ਮਹਿੰਦੀ ਤੋਂ ਸ਼ੁਰੂ ਕੀਤਾ, ਸਾਰੀਆਂ ਕੁੜੀਆਂ ਨੇ ਆ ਕੇ ਦੂਜ ਨੂੰ ਮਹਿੰਦੀ ਲਾਈ, ਅਸੀਂ ਤੀਜ ਨੂੰ ਤੀਆਂ ਲਾਈਆਂ ਜੀ। 15 ਦਿਨ ਹੋ ਗਏ ਸਾਨੂੰ ਤੀਆਂ ਲਾਉਂਦੀਆਂ ਨੂੰ, ਅੱਜ ਬੱਲੋ ਆ ਸਾਡੀਆਂ ਤੀਆਂ ਦੀ ਜੀ। ਇੱਥੋਂ ਦੇ ਵੀਰ ਇੰਨਾ ਸਹਿਯੋਗ ਦਿੰਦੇ ਨੇ ਸਾਡੇ ਨਾਲ, ਦੋ ਵਾਰੀ ਵੱਡੀ ਬੱਲੋ ਲਵਾਤੀ ਸਾਡੇ ਇੱਥੇ, ਅੱਜ ਦੂਜੀ ਵਾਰ ਆ, ਦੂਜਾ ਵੱਡਾ ਪ੍ਰੋਗਰਾਮ ਆ ਜੀ ਇੱਥੇ।
ਮੈਨੂੰ ਬਹੁਤ ਵਧੀਆ ਲੱਗਿਆ ਤੀਆਂ ਬਾਰੇ ਜੀ। ਸਾਡਾ ਇਹ ਪੁਰਾਣਾ ਸੱਭਿਆਚਾਰ ਦੁਬਾਰਾ ਹੋਇਆ ਜੀ।
ਤੁਸੀਂ ਇੱਥੇ ਆ ਕੇ ਚਰਖੇ ਦੇਖੇ ਆ ਨਾ?
ਹਾਂਜੀ।
ਅਸੀਂ ਉਹ ਦੇਖਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਜੀ। ਇੱਥੋਂ ਸਾਡੇ ਜੀ ਚੂੜੀਆਂ, ਪੁਰਾਣਾ ਸੱਭਿਆਚਾਰ, ਸਾਡੀ ਕਮੇਟੀ ਹੈ ਜਿਹੜੀ ਜੀ, ਉਹ ਬਹੁਤ ਵਧੀਆ ਉਹ ਕਰਵਾ ਰਹੀ ਹੈ ਜੀ। ਠੀਕ ਹੈ ਨਾ ਜੀ? ਸਾਡੇ ਕਮੇਟੀ ਮੈਂਬਰ ਬਹੁਤ ਵਧੀਆ ਨੇ ਜੀ। ਠੀਕ ਹੈ ਨਾ ਜੀ?
ਰਾਤ ਨੂੰ 9 ਵਜੇ ਘਰੇ ਵੜਦੀਆਂ ਸੀ ਜੀ, ਬੱਲੋ ਪਾਉਂਦੀਆਂ ਪਿਛਲੇ ਦਿਨ। ਸਾਰੇ ਵੀਰਾਂ ਦੇ, ਭਾਈਆਂ ਦੇ ਅਸੀਂ ਕਹਿੰਦੀਆਂ, ਸਾਡੇ ਭਾਈਆਂ ਨੇ ਗੁਲਗੁਲੇ ਖਾਧੇ, ਭੈਣਾਂ ਦਾ ਪੱਜ ਲਾ ਕੇ। ਅਸੀਂ ਬਹੁਤ ਐਂ ਗਾਉਂਦੀਆਂ, ਰਾਤ ਨੂੰ 9-10 ਵਜੇ ਆਉਂਦੀਆਂ ਸੀ, 9-10 ਵਜੇ ਘਰੋਂ ਘਰੀ ਵੜਦੀਆਂ ਸੀ। ਬਹੁਤ ਵਧੀਆ ਜਾਣੀ ਐ ਪ੍ਰੋਗਰਾਮ ਅਸੀਂ, ਬਹੁਤ ਵਧੀਆ, ਸਾਨੂੰ ਉਹ ਬਹੁਤ ਵਧੀਆ ਲੱਗਦਾ ਸੀ। ਹੁਣ ਤਾਂ ਡੀਜੇ ਚ ਰਾਜ ਰੌਲੇ ਚ ਕੁਛ ਨਹੀਂ ਸੁਣਦਾ।
ਵੇਖਣਾ ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ। ਸੂਟ ਸਵਾ ਕੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਬਰਬਰੀ ਬਰਸੀ ਖੱਟਣ ਗਿਆ ਸੀ, ਬਰਬਰੀ ਬਰਸੀ ਖੱਟਣ ਗਿਆ ਸੀ, ਬਰਬਰੀ ਬਰਸੀ ਖੱਟਣ ਗਿਆ ਸੀ, ਬਰਬਰੀ ਬਰਸੀ ਖੱਟਣ ਗਿਆ ਸੀ। ਖੱਟ ਕੇ ਲਿਆਂਦਾ ਪੰਚ, ਭੰਗੜਾ ਤਾਂ ਸਜਦਾ, ਨੱਚੇ ਸਾਡਾ ਸਰਪੰਚ, ਭੰਗੜਾ ਤਾਂ ਸਜਦਾ, ਨੱਚੇ ਸਾਡਾ ਸਰਪੰਚ, ਭੰਗੜਾ ਤਾਂ ਸਜਦਾ, ਨੱਚੇ ਸਾਡਾ ਸਰਪੰਚ, ਭੰਗੜਾ ਤਾਂ ਸਜਦਾ। ਜਿੰਦ ਵੀ ਲਾਗੀ, ਜਾਨ ਵੀ ਲਾਗੀ, ਜੱਟੀ ਮੁਰੱਬਿਆਂ ਵਾਲੀ, ਰੱਤੀ ਤੇਰੀ, ਰੱਤੀ ਤੇਰੀ, ਰੱਤੀ ਤੇਰੀ ਤੇ ਢੋਲ ਮੇਰਾ ਲੁੰਗੀ ਆਏ। ਵੱਟ ਮੁਹਾਨੀਆਂ ਮੈਂ ਰੇਸ਼ਮ ਦੀਆਂ ਡੋਰਾਂ, ਵੱਟ ਮੁਹਾਨੀਆਂ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ ਕੋਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ, ਵੇ ਕੋਈ ਆਉਂਦਾ ਆਉਂਦਾ ਕੋਲੇ ਹੋ ਗਿਆ। ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ ਪਛਾਣਦੀ ਆਂ ਪਿਆਰ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਸੀਕਾਂ ਸਹਿਣੇ ਭਦੌੜ ਦੀਆਂ। ਕੌਣ ਕਰੂਗਾ ਰੀਸਾਂ ਸਹਿਣੇ ਭਦੌੜ ਦੀਆਂ, ਕੌਣ ਕਰੂਗਾ ਰੀਸਾਂ?
ਸਹਿਣਾ ਪਿੰਡ ਮਸ਼ਹੂਰ ਸੁਣੀਂਦਾ, ਪਿੰਡ ਬਿਜਲੀ ਦੀਆਂ ਤਾਰਾਂ ਨੀ। ਸੂਏ ਕੱਚੀਆਂ ਪਕੜ ਕੋਲ ਦੀ, ਪਾਣੀ ਭਰਨ ਮੁਟਿਆਰਾਂ, ਖੁੱਲ੍ਹ ਕੇ ਨੱਚ ਲਾ ਨੀ ਜਿੰਦੜੀ ਸੋਹਣੀਏ ਬਾਰਾਂ, ਖੁੱਲ੍ਹ ਕੇ ਨੱਚ ਲਾ ਨੀ।
ਵਿਹੜੇ ਦੇ ਵਿੱਚ ਪਈਆਂ ਭਾਬੀਏ ਚਿੱਟਾ ਚਾਦਰਾ ਤਾਣੀ ਨੀ, ਵੀਰ ਤਾਂ ਮੇਰਾ ਉੱਠ ਕੇ ਵਗ ਗਿਆ, ਮੈਂ ਹਾਂ ਤੇਰਾ ਹਾਣੀ। ਮਰੂਏ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ, ਮਰੂਏ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ ਨੀ, ਮਰੂਏ ਦੇ ਬੂਟੇ ਨੂੰ। ਲਿਆ ਵੀਰਾ ਤੇਰੇ ਪਹੁੰਚ।
ਉੱਚੀ ਬੰਨਾ ਲਾ ਕੇ ਫੁੱਲ ਸਤਾਰੇ, ਵੇ 5 ਰੁਪਈਏ ਮੈਨੂੰ ਦੇ ਦੀਂ, ਸਵਾ ਟੇਕ ਦੀਂ ਡੇਰੇ। ਰੱਬ ਨੇ ਰੂਪ ਦਿੱਤਾ ਬੰਨ ਸਗਨਾਂ ਦੇ ਸਿਹਰੇ, ਰੱਬ ਨੇ ਰੂਪ ਦਿੱਤਾ ਬੰਨ ਸਗਨਾਂ ਦੇ ਸਿਹਰੇ। ਸਹਿਣਾ ਭਦੌੜ ਪਿੰਡ ਕੋਲੋਂ ਕੋਲੀ, ਵਿੱਚ ਮੁਗਲਾਂ ਦੇ ਠਾਣਾ, ਬਈ ਉਹ ਤਾਂ ਬੋਲਣ ਆਪਣੀ ਬੋਲੀ, ਮੈਂ ਨਿਆਣੀ ਕੀ ਜਾਣਾ, ਬਈ ਜਦ ਮੈਂ ਹੋ ਗਈ ਸਮਝਣ ਜੋਗੀ, ਉਦੋਂ ਬਦਲ ਗਿਆ ਠਾਣਾ। ਨੇਕੀ ਖੱਟ ਕੁੜੀਏ ਦੇਸ ਬਗਾਨੇ ਜਾਣਾ, ਨੇਕੀ ਖੱਟ ਕੁੜੀਏ ਦੇਸ ਬਗਾਨੇ ਜਾਣਾ, ਨੇਕੀ ਖੱਟ ਕੁੜੀਏ। ਸਲਮਾ ਜੀ।
ਕੀ ਨਾਮ ਹੈ ਜੀ?
ਸਲਮਾ ਬੇਗਮ।
ਅੱਜ ਤੁਸੀਂ ਇੱਥੇ
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਸਾਰਿਆਂ ਦਾ ਪ੍ਰਬੰਧ ਬਹੁਤ ਵਧੀਆ ਹੋਇਆ। ਸਰਪੰਚ ਵੀਰ ਜੀ ਦਾ ਧੰਨਵਾਦ, ਸਾਰਿਆਂ ਦਾ, ਮੈਂਬਰ ਸਰਪੰਚਾਂ ਦਾ ਸਾਰਿਆਂ ਦਾ ਧੰਨਵਾਦ, ਕਮੇਟੀ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਬਹੁਤ ਵਧੀਆ ਲੱਗਿਆ ਵੀਰੇ ਇਹ ਸਾਨੂੰ ਪ੍ਰੋਗਰਾਮ। ਸਾਡਾ ਜਿਹੜਾ ਕਲਚਰ ਆ, ਇਹ ਬਹੁਤ ਵਧੀਆ ਬੱਚਿਆਂ ਨੇ ਹੁਣ ਅੱਗੇ ਤੋਰ ਲਿਆ। ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ ਤਿਆਰ ਕਰਕੇ ਲਿਆਉਂਦੇ ਆ, ਉਹਨਾਂ ਨੂੰ ਪਤਾ ਲੱਗਦਾ ਵੀ ਸਾਡਾ ਸੱਭਿਆਚਾਰ ਕੀ ਆ। ਤੇ ਅੱਗੇ ਸੀਗਾ ਜਵਾਨਾ ਵੀ ਐ ਆਹ ਡਿੱਕ ਨਹੀਂ ਸੀਗੇ ਜਾਂ ਕੋਈ ਹੋਰ ਨਹੀਂ ਸੀ ਕੁਛ, ਬੋਲੀਆਂ ਨਾਲ ਹੀ ਮਨੋਰੰਜਨ ਕਰਦੇ ਸੀਗੇ ਸਾਰੇ। ਤੇ ਹੁਣ ਜਾਣੀ ਪ੍ਰੋਗਰਾਮ ਆ ਜਿਹੜਾ ਇਹ ਡਿੱਕ ਤੇ ਚੱਲਦਾ, ਬੱਚਿਆਂ ਨੂੰ ਇਹ ਚੰਗਾ ਲੱਗਦਾ ਤੇ ਬਹੁਤ ਵਧੀਆ ਲੱਗਿਆ। ਅਸੀਂ ਧੰਨਵਾਦ ਕਰਦੇ ਹਾਂ ਕਮੇਟੀ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਇੱਥੇ ਆਉਣ ਦਾ, ਤੀਆਂ ਲਾਉਣ ਦਾ। ਸਾਡਾ ਬਹੁਤ ਮਨ ਖੁਸ਼ ਆ ਤੇ ਮਾਵਾਂ, ਭੈਣਾਂ, ਬੱਚੇ, ਬਜ਼ੁਰਗ ਸਭ ਖੁਸ਼ ਨੇਗੇ ਵੀ ਭੈਣਾਂ ਨੂੰ ਇੰਨਾ ਮੌਕਾ ਮਿਲਿਆ ਜਿਹੜਾ ਇੱਥੇ ਆ ਕੇ ਅਸੀਂ ਆਹ ਪ੍ਰੋਗਰਾਮ ਕੀਤਾ ਜਾਗੋ ਚੱਕੀ। ਸਾਡਾ ਬਹੁਤ ਜ਼ਿਆਦਾ ਮਨ ਖੁਸ਼ ਆ।
ਜਦੋਂ ਹੁਣ ਪਿੱਛੇ ਜਿਹੇ ਆਪਣਾ ਕਲਚਰ ਕੀ ਸੀ, ਗੈਪ ਹੋ ਗਿਆ, ਠੀਕ ਆ, ਆਪਾਂ ਨੂੰ ਵੀ ਪਤਾ ਬਹੁਤ ਮਤਲਬ ਕਿ ਸਮੇਂ ਤੋਂ ਕਿ ਆਪਣਾ ਕਲਚਰ ਪ੍ਰਮੋਟ ਨਹੀਂ ਹੋ ਰਿਹਾ ਸੀ, ਹਨਾ। ਨੌਜਵਾਨ ਕੁੜੀਆਂ ਨੇ, ਠੀਕ ਆ, ਜਿਵੇਂ ਕਿ ਪਹਿਲਾਂ ਹੁਣ ਆਪਾਂ ਵੇਖਦੇ ਹੀ ਆ, ਹਨਾ, ਕੁੜੀਆਂ ਬਾਹਰ ਵਗ ਗਈਆਂ ਸਾਰੀਆਂ ਹੀ, ਹਨਾ, ਕੁਛ ਕੁ ਜਿਹੜੇ ਬੱਚੇ ਸੀ ਉਹ ਇੱਥੇ ਰਹਿ ਗਏ, ਪਰ ਉਹਨਾਂ ਨੇ ਆਪਣੇ ਕਲਚਰ ਨੂੰ ਪ੍ਰਮੋਟ ਕੀਤਾ ਅੱਗੇ, ਹਨਾ, ਜਿਹਦੇ ਨਾਲ ਕੀ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਸਪੋਰਟ ਮਿਲ ਰਹੀ ਆ, ਹਨਾ। ਵੀ ਵਿੱਚ ਆਪਾਂ ਪਿੰਡਾਂ 'ਚ ਵੇਖਦੇ ਆ ਤੀਆਂ ਮਨਾਉਂਦੇ ਨਹੀਂ ਹੈਗੇ, ਹਨਾ, ਪਰ ਉਹਨਾਂ ਨੂੰ ਚਾਅ ਹੁੰਦਾਗਾ ਵੀ ਆਪਾਂ ਕਿਸੇ ਹੋਰ ਪਿੰਡ 'ਚ ਜਾ ਕੇ ਵੇਖੀਏ ਤੀਆਂ।
ਕਿਉਂਕਿ ਉਹਨਾਂ ਨੂੰ ਦੇਖ ਕੇ ਫਿਰ ਉਹਨਾਂ ਨੂੰ ਵੀ ਇੱਕ ਫੀਲ ਹੁੰਦਾ ਹੈ, ਅਹਿਸਾਸ ਹੁੰਦਾ ਵੀ ਸਾਡੇ ਪਿੰਡ ਵਿੱਚ ਵੀ ਇਹ ਚੀਜ਼ ਮਨਾਈ ਜਾਵੇ। ਕਿਉਂਕਿ ਦੇਖੋ, ਜਿਵੇਂ ਮੇਰੇ ਨਾਨਕੇ ਆ, ਬਹੁਤ ਛੋਟਾ ਪਿੰਡ ਆ ਉਹਨਾਂ ਦਾ, ਹਨਾ, 700 ਵੋਟ ਆ ਤਕਰੀਬਨ ਉੱਥੇ, ਹਨਾ। ਉੱਥੇ ਤੀਆਂ ਨਹੀਂ ਮਨਾਉਂਦੇ ਹੈਗੇ, ਪਰ 2 ਕੁ ਸਾਲ ਹੋ ਗਏ, ਹਨਾ, ਉੱਥੋਂ ਦੀਆਂ ਪਿੰਡ ਦੀਆਂ ਕੁੜੀਆਂ ਨੇ ਤੇ ਉਹਨਾਂ ਦੀਆਂ ਮਤਲਬ ਕਿ ਸਾਰੀਆਂ ਲੇਡੀਜ਼ ਨੇ ਇੱਕ ਮਤਲਬ ਕਿ ਉਹ ਕੀਤਾ ਵੀ ਇਕੱਠ ਕੀਤਾ ਤੇ ਉਹਨਾਂ ਨੇ ਇੱਕ ਵਾਰਤਾਲਾਪ ਕੀਤੀ, ਜਿਸ ਕਰਕੇ ਉਹਨਾਂ ਨੇ ਕੀ ਹੈ, ਤੀਆਂ ਹੁਣ 2 ਸਾਲ ਹੋ ਗਏ ਮਨਾ ਰਹੇ ਨੇਗੇ। ਵੀ ਪਹਿਲਾਂ ਵਾਲੀ ਪੀੜ੍ਹੀ ਕੀ ਸੀ, ਪਹਿਲਾਂ ਭੁੱਲ ਚੁੱਕੀ ਸੀ ਇਸ ਕਲਚਰ ਨੂੰ ਆਪਣੇ ਨੂੰ, ਠੀਕ ਹੈ। ਹੌਲੀ ਹੌਲੀ ਕੀ ਆ, ਹੁਣ ਪ੍ਰਮੋਟ ਹੁੰਦਾ ਜਾ ਰਿਹਾ ਇਸ ਕਲਚਰ ਨਾਲ, ਸਾਰੇ ਜਣੇ ਜੁੜ ਰਹੇ ਆ, ਠੀਕ ਹੈ। ਵੀ ਕੁੜੀਆਂ ਨੂੰ ਤਾਂ ਹੁਣ ਬੋਲੀਆਂ ਤੱਕ ਵੀ ਨਹੀਂ ਆਉਂਦੀਆਂ, ਜਿਵੇਂ ਮੈਂ ਕਹਾਂ ਮੈਨੂੰ ਵੀ ਨਹੀਂ ਆਉਂਦੀਆਂ ਹੈਗੀਆਂ, ਠੀਕ ਹੈ, ਕਿਉਂਕਿ ਹੁਣ ਮੈਂ ਨਵੀਂ ਜਨਰੇਸ਼ਨ ਦੇ ਵਿੱਚ ਆ ਗਈ, ਠੀਕ ਹੈ। ਮੈਂ ਕਹਾਂ ਇਹ ਆਂਟੀ ਹੁਣੀ ਨੇ, ਇਹਨਾਂ ਨੂੰ ਆਉਂਦੀਆਂ ਨੇ, ਕਿਉਂਕਿ ਇਹਨਾਂ ਨੇ ਆਪਣਾ ਪੁਰਾਣਾ ਕਲਚਰ ਵੇਖਿਆ ਹੋਇਆਗਾ। ਮੈਨੂੰ ਨਹੀਂ ਆਉਂਦੀਆਂ। ਸਾਨੂੰ ਤਾਂ ਹੁਣ ਗੀਤ ਆ, ਜਿਵੇਂ ਆਪਾਂ ਕਾਲਜ ਦੇ ਵਿੱਚ ਵੀ ਵੇਖਦੇ ਆ, ਹਨਾ, ਵੀ ਗੀਤ ਦੱਸ ਦਿੰਦੇ ਆ, ਆਪਾਂ ਉਹਦੇ ਤੇ ਪਰਫਾਰਮੈਂਸ ਕਰ ਦਿੰਦੇ ਆ, ਠੀਕ ਹੈ। ਬੋਲੀਆਂ ਨਹੀਂ ਯਾਦ ਕਰਵਾਉਂਦੇ, ਪਰ ਹੁਣ ਕਾਲਜ ਦੇ ਵਿੱਚ ਵੀ ਇਹ ਚੀਜ਼ ਹੋਣ ਲੱਗ ਗਈ, ਬੋਲੀਆਂ ਦੱਸਦੇ ਆ, ਐਕਟੀਵਿਟੀਜ਼ ਕਰਾਉਂਦੇ ਆ ਹੌਲੀ ਹੌਲੀ। ਇਸ ਨਾਲ ਕੀ ਆਪਣਾ ਕਲਚਰ ਅੱਗੇ ਪ੍ਰਮੋਟ ਹੁੰਦਾ ਜਾ ਰਿਹਾ ਹੈਗਾ। Thank you.
ਕਮਲਜੀਤ ਜੀ। ਬਹੁਤ ਹੀ ਵਧੀਆ ਲੱਗਿਆ ਗਾ, ਜਿਵੇਂ ਅੱਜ ਕੱਲ, ਹਾਂਜੀ, ਬਹੁਤ ਜ਼ਿਆਦਾ, ਹਾਂਜੀ, ਬੋਲੀਆਂ ਤੇ ਗਾਣਿਆਂ ਤੇ ਵੀ ਅੱਜ ਕੱਲ ਨੱਚਿਆ ਜਾਂਦਾ। ਜਿਵੇਂ ਹੁਣ ਅੱਜ ਕੱਲ ਦਾ ਟ੍ਰੈਂਡ ਇਹ ਚੱਲ ਗਿਆ ਗਾ, ਬੱਚੇ ਘਰੇ ਬੈਠੇ ਰਹਿੰਦੇ ਆ, ਫੋਨ ਵਗੈਰਾ ਚਲਾਉਂਦੇ ਰਹਿੰਦੇ ਆ। ਇਹ ਇੱਕ ਵਧੀਆ ਮਿਸਾਲ ਕਾਇਮ ਹੁੰਦੀ ਆ ਆਪਣੇ ਲਈ ਵੀ ਜਿਵੇਂ ਹੁਣ ਬੱਚੇ ਘਰੋਂ ਬਾਹਰ ਨਿਕਲਦੇ ਆ ਤੇ ਇੱਥੇ ਇੰਜੋਏ ਕਰਦੇ ਆ ਕੇ, ਥੋੜਾ ਜਿਹਾ ਆਪਣਾ ਮਾਈਂਡ ਫਰੈਸ਼ ਕਰਦੇ ਆ ਉਹਦੇ। ਹਾਂਜੀ, ਦੋਨੇ ਹੀ ਕਰਿਆ ਜੀ। ਆ ਨੀ ਸਨੱਖੀਏ ਮਾਮਾ ਧੀਆਂ ਨੱਚੀਏ, ਆ ਨੀ ਸਨੱਖੀਏ ਮਾਮਾ ਧੀਆਂ ਨੱਚੀਏ, ਆ ਨੀ ਸਨੱਖੀਏ। ਇਹ ਬਹੁਤ ਵਧੀਆ ਤਿਉਹਾਰ ਆ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਹਰੇਕ ਪਿੰਡ ਦੇ ਵਿੱਚ ਇਹ ਮਨਾਉਣਾ ਚਾਹੀਦਾ ਹੈਗਾ। ਤੇ ਇਹਦੇ ਨਾਲ ਦੇਖੋ, ਜਿਵੇਂ ਅੱਜ ਕੱਲ੍ਹ ਦੀਆਂ ਕੁੜੀਆਂ ਗੀਆਂ, ਇਹ ਹੁਣ ਜ਼ਿਆਦਾਤਰ ਫੋਨ ਦੇ ਨਾਲ ਜੁੜੀਆਂ ਰਹਿੰਦੀਆਂ ਗੀਆਂ, ਰੀਲਾਂ ਬਣਾਉਣ ਤੇ ਜ਼ਿਆਦਾਤਰ ਰਹਿੰਦੀਆਂ ਗੀਆਂ। ਇਹ ਉਹਦੇ ਨਾਲੋਂ ਹਟ ਕੇ ਚੀਜ਼ ਹੋ ਰਹੀ ਆ।
ਕੀ ਨਾਮ?
ਬੀਰਬਲ ਮਿੱਤਲ ਜੀ।
ਅੱਜ ਤੀਆਂ ਦੇ ਤਿਉਹਾਰ ਤੇ ਤੁਸੀਂ ਇੱਥੇ ਦੇ ਵਿੱਚ ਪਹੁੰਚੇ।
ਸਭ ਤੋਂ ਪਹਿਲਾਂ ਜੀ ਬੀਬੜੀਆਂ ਮਾਈਆਂ ਦੀ ਜੈ ਜੀ। ਸਾਡਾ ਜਿਹੜਾ ਪਿੰਡ ਹੈ, ਇਹ ਬਹੁਤ ਵੱਡਾ ਪਿੰਡ ਹੈ। ਜਿਹੜਾ ਇਹ ਤਿਉਹਾਰ ਹੈ ਤੀਆਂ ਦਾ, ਬਹੁਤ ਵਧੀਆ ਤਿਉਹਾਰ ਹੈ। ਕੁੜੀਆਂ ਚਿੜੀਆਂ ਇੱਥੇ ਇਕੱਠੀਆਂ ਇੰਨੇ ਨਾਲ ਹੋ ਜਾਂਦੀਆਂ ਜੀ। ਜੋ ਕੁੜੀਆਂ ਆਉਂਦੀਆਂ ਇੱਥੇ, ਮਤਲਬ ਮਾਈਆਂ ਦਾ ਮੱਥਾ ਵੀ ਟੇਕਦੀਆਂ ਤੇ ਆਪਦਾ ਮਨੋਰੰਜਨ ਵੀ ਕਰਕੇ ਜਾਂਦੀਆਂ ਜੀ। ਨਹੀਂ, ਇਹ ਬਹੁਤ ਵਧੀਆ ਚੀਜ਼ ਹੈ ਜੀ। ਦੇਖੋ, ਦੁਬਾਰੇ ਜੋ ਪੁਰਾਣਾ ਰਿਵਾਜ, ਰੀਤੀ ਰਿਵਾਜ ਸੀਗਾ, ਉਹ ਦੁਬਾਰੇ ਜਿਹੜਾ ਹੁਣ ਮਤਲਬ ਚੱਲ ਰਿਹਾ ਹੈ। ਇਸ ਦੇ ਨਾਲ ਕੁੜੀਆਂ ਚਿੜੀਆਂ ਨੂੰ ਵੀ, ਭੈਣਾਂ ਭਾਈਆਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਵੀ ਜਿਹੜਾ ਪਿਛਲਾ ਵਿਰਸਾ ਸੀਗਾ, ਦੁਬਾਰੇ ਜਾਗਰਤ ਹੋਣਾ ਚਾਹੀਦਾ ਹੈ। ਅਸੀਂ ਪੰਚਾਇਤ ਦਾ ਧੰਨਵਾਦ ਕਰਦੇ ਹਾਂ, ਠੀਕ ਹੈ ਜੀ। ਬੀਬੜੀਆਂ ਮਾਈਆਂ ਕਮੇਟੀ ਕੰਨੀਓ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ।
ਜਿੱਥੇ ਤੁਸੀਂ ਛੋਟੇ ਛੋਟੇ ਬੱਚਿਆਂ ਤੋਂ, ਬੱਚੀਆਂ ਤੋਂ, ਮੁਟਿਆਰਾਂ ਤੁਸੀਂ ਦੇਖਦੇ ਹੋ ਕਿੰਨਾ ਉਤਸ਼ਾਹ ਗਾ ਪਿੰਡ ਸਹਿਣੇ ਦੇ ਇੱਥੇ ਬੀਬੜੀਆਂ ਦੇ ਸਥਾਨ ਤੇ ਜਿਹੜੀ ਹੈ ਤੀਆਂ ਤੀਜ ਦਾ ਤਿਉਹਾਰ ਜਿਹੜਾ ਮੇਲਾ ਮਨਾਇਆ ਜਾ ਰਿਹਾ ਹੈਗਾ। ਬੜਾ ਉਤਸ਼ਾਹ ਗਾ, ਗਿੱਧਾ ਪੈ ਰਿਹਾ, ਭੰਗੜੇ ਪੈ ਰਿਹਾ, ਬੋਲੀਆਂ ਪਾ ਰਹੇ ਨੇ ਤੇ ਕਿਧਰੇ ਮੁਟਿਆਰਾਂ ਪੀਂਘਾਂ ਝੂਟ ਰਹੀਆਂ ਨੇ। ਆਓ ਆਪਾਂ ਇੱਥੇ ਆਪਣੇ ਮਾਤਾ ਜੀ ਪਹੁੰਚੇ ਨੇ ਬਜ਼ੁਰਗ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਹੁਣ ਦਾ ਜਿਹੜਾ ਜਿਹੜੀਆਂ ਤੀਆਂ ਨੇ ਹੁਣ ਦੀਆਂ ਮਨਾ ਰਹੇ ਨੇ, ਪਹਿਲਾਂ ਮਨਾਈਆਂ ਹੋਣਗੀਆਂ, ਉਹਨਾਂ 'ਚ ਕੀ ਅੰਤਰ ਲੱਗ ਰਿਹਾ? ਮਾਤਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਹਾਂ ਬੀਬੀ, ਅੱਜ ਤੁਸੀਂ ਇੱਥੇ ਤੀਆਂ ਦੇ ਮੇਲੇ ਤੇ ਪਹੁੰਚੇ ਹੋ, ਕਿਵੇਂ ਲੱਗਿਆ?
ਨਹੀਂ, ਪ੍ਰੋਗਰਾਮ ਤਾਂ ਜੀ ਬਹੁਤ ਵਧੀਆ, ਪਰ ਜਿਹੜੀਆਂ ਪਹਿਲਾਂ ਵੀ ਸਾਡੀਆਂ ਤੀਆਂ ਹੁੰਦੀਆਂ ਸੀ ਨਾ, ਉਹ ਸੀ ਤਾਂ ਮਤਲਬ ਕਿ ਐਡੀ ਸੋਹਣੀਆਂ ਜਾਂ ਘੱਟ ਸੋਹਣੀਆਂ, ਪਰ ਸੀ ਉਹ ਰੌਣਕ ਵਾਲੀਆਂ। ਜਿਵੇਂ ਸਾਰੇ ਪਿੰਡਾਂ ਦੀਆਂ 15 ਦਿਨ ਅਸੀਂ ਨੱਚਦੀਆਂ, ਆਪ ਹੀ ਬੋਲੀਆਂ ਪਾਉਂਦੀਆਂ, ਆਪ ਹੀ ਨੱਚਦੀਆਂ, ਖੁਸ਼ੀ ਦੇ ਨਾਲ ਮਨਾਉਂਦੀਆਂ। ਪਰ ਹੁਣ ਆਹ ਡੀਜੇ ਡੂਜੇ ਦਾ ਪ੍ਰੋਗਰਾਮ ਤਾਂ ਖੈਰ ਬਹੁਤ ਹੁੰਦਾ ਵਧੀਆ, ਪਰ ਫੇਰ ਵੀ ਉਹੋ ਜਿਹਾ ਪ੍ਰੋਗਰਾਮ ਸਾਡੇ ਵਰਗਾ ਹੈ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਵੀ ਜਦੋਂ ਅੱਜ ਤੋਂ ਪਹਿਲਾਂ ਬੀਬੀਆਂ, ਉਹਨਾਂ ਦੀ ਇੱਕ ਬੀਬੀਆਂ ਦੀ ਪਹਿਚਾਣ ਵੀ ਪਤਾ ਲੱਗਦਾ ਸੀਗਾ ਵੀ ਉਹਨਾਂ ਨੂੰ ਬੋਲੀਆਂ ਆਉਂਦੀਆਂ ਨੇ, ਸੀਠਣੀਆਂ ਆਉਂਦੀਆਂ ਨੇ, ਹਨਾ, ਕੀ ਲੋਕ ਗੀਤ ਆਉਂਦੇ ਆ ਜਾਂ ਨਹੀਂ ਆਉਂਦੇ। ਇੱਥੇ ਤਾਂ ਡੀਜੇ ਤੇ ਇਹ ਕਹਿ ਲਓ ਵੀ ਲੱਕ ਹੀ ਹਿਲਾਉਣਾ, ਮੇਰੇ ਵਰਗਾ ਵੀ ਨੱਚ ਲੈਂਦਾ ਹੈ ਕਰਕੇ।
ਬਸ ਉਹੀ ਅੱਜ ਮੈਂ ਡੀਜੇ ਲਾ ਤੇ ਜੇ ਪਾਗਲ ਨਹੀਂ ਕਰਦੇ ਹੁੰਦੇ, ਆਏ ਆਏ ਆਏ, ਬਸ ਉਹ ਤਾਂ ਐ ਕਰ ਜਾਣਦੀਆਂ ਕੁੜੀਆਂ ਕਰਦੀਆਂ।
ਤੁਸੀਂ ਆਏ ਹੋ, ਤੁਸੀਂ ਨਹੀਂ ਲਿਆ, ਤੁਸੀਂ ਨਹੀਂ ਲਿਆ ਹਿੱਸਾ?
ਹੈਂ? ਕਿਵੇਂ?
ਤੁਸੀਂ ਬੋਲੀਆਂ ਪਾਈਆਂ ਕਿ ਥੋੜਾ ਨੱਚੇ ਵੀ ਸੀ?
ਬੋਲੀਆਂ ਜਾਣਦੇ ਤਾਂ ਬਹੁਤ ਆ, ਪਰ ਹੁਣ ਸਾਨੂੰ ਬੁੜਿਆਂ ਨੂੰ ਕੋਈ ਉੱਥੇ ਵੜਨ ਨਹੀਂ ਦਿੰਦਾ ਬੋਲੀਆਂ ਪਾਉਣ ਨੂੰ। ਵਧੀਆ ਕਿੱਥੇ।
ਤੁਸੀਂ ਇੰਜੋਏ ਕਿਵੇਂ ਕੀਤਾ ਅੱਜ?
ਅੱਜ ਤਾਂ ਬਸ ਹਜੇ ਤੁਰੇ ਹੀ ਆਇਆ, ਬਹੁਤ ਵਧੀਆ ਪ੍ਰੋਗਰਾਮ।
ਲੈ ਬੀਬੀ, ਫਿਰ ਪੁਰਾਣੀਆਂ ਬੋਲੀਆਂ ਸੁਣਾ ਦੇ, ਪੁਰਾਣੀਆਂ ਪੁਰਾਣੀਆਂ ਬੋਲ, ਹਾਂ, ਪੁਰਾਣੀਆਂ ਬੋਲੀਆਂ। ਇਹ ਤੁਹਾਡਾ ਚੈਨਲ ਤੇ ਇੱਥੇ ਤਾਂ ਪਤਾ ਨਹੀਂ ਕਿਸੇ ਨੇ ਸੁਣਨੀਆਂ ਨਾ ਸੁਣੀਆਂ, ਪੂਰੀ ਦੁਨੀਆ ਦੇਖੂਗੀ, ਠੀਕ ਹੈ? ਦੱਸਣਾ ਜਦੋਂ ਬੋਲੀਆਂ।
ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਆਉਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਪੈਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ। ਤੂੰ ਤਾਂ ਮੈਨੂੰ ਲੈਣ ਆ ਗਿਆ, ਮੈਂ ਵਰ ਬੈਠੀ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ।
ਦੇ ਮਹੀਨੇ ਜੀ ਨਾ, ਸਾਉਣ ਦੇ ਮਹੀਨੇ ਜੀ ਨਾ ਕਰਦਾ ਵੰਗਾਂ ਪਾਉਣ ਨੂੰ, ਮੁੰਡਾ ਵੀਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਵੀਰੇ ਨੀ ਸੱਤ ਰੰਗੀਆਂ ਚੜਾਉਣ। ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਉਣੇ, ਚੱਲਣਗੇ ਪਰਨਾਲੇ ਕਿਸੇ ਨੇ ਸੁੱਤੇ ਨੀ ਜਗਾਉਣੇ, ਚੱਲਣਗੇ ਪਰਨਾਲੇ ਕਿਸੇ ਨੇ ਸੁੱਤੇ ਨੀ ਜਗਾਉਣੇ।
ਆਉਣੀ ਜਾਣੀ ਛੱਡਤੀ ਵੀਰ ਨਾ, ਆਉਣੀ ਜਾਣੀ ਛੱਡਤੀ ਵੀਰ ਨਾ, ਕੀ ਆਈ ਮਨ ਤੇਰੇ। ਕਾਵਾਂ ਬਾਜ ਭਾਵਾਂ ਬਾਜ ਨਾ ਸੌਂਦੀਆਂ ਭੈਣਾਂ, ਕਾਵਾਂ ਬਾਜ ਬਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਆ
ਫੌਜ 'ਚ ਭਰਤੀ ਹੋ ਗਿਆ ਵੀਰ ਨਾ, ਫੌਜ 'ਚ ਭਰਤੀ ਹੋ ਗਿਆ ਵੀਰ ਨਾ, ਬਹੁਤੀਆਂ ਭੈਣਾਂ ਦਾ ਭਾਈ ਵੇ, ਲੱਖਾਂ ਥਾਂ ਤੇ ਮਰ ਮੁੱਕ ਜਾਂਦੇ, ਲੱਖਾਂ ਕਰਨ ਲੜਾਈ ਵੇ, ਨਾਲੇ ਸਰੀਕੇ ਕਰ ਖਾ ਜਾਂਦੇ, ਨਾਲੇ ਲਾਉਂਦੇ ਲੀਕਾਂ ਵੇ, ਘਰ ਸਹੁਰਿਆਂ ਦੇ ਤੈਨੂੰ ਵੀਰ ਨਾ ਉਡੀਕਾਂ ਵੇ, ਘਰ ਸਹੁਰਿਆਂ ਦੇ ਤੈਨੂੰ ਵੀਰ ਨਾ ਉਡੀਕਾਂ, ਘਰ ਸਹੁਰਿਆਂ ਦੇ।
ਬਹੁਤ ਬਹੁਤ
ਲੰਮਿਆਂ ਵੇ ਲੰਜਿਆ ਸੈਲ ਜਵਾਨਾ, ਲੰਘ ਗਿਆ ਕੋਲ ਦੀ ਚੁੱਪ ਕਰਕੇ, ਮੇਰਾ ਕੱਢ ਲਿਆ ਕਾਲਜਾ ਡੁੱਬ ਭਰ ਕੇ, ਮੇਰਾ ਕੱਢ ਲਿਆ ਕਾਲਜਾ ਡੁੱਬ ਭਰ ਹੋਰ ਪਾਵਾਂ?
ਹਾਂ, ਪਾ ਦੇ, ਪਾ ਦੇ, ਪਾ ਦੇ। ਹੋਰ।
ਨੀ ਨੂੰਹਾਂ ਤੋਂ ਡਰਦੀ ਮੈਂ ਤਾਂ ਸੂਟ ਵੀ ਨਾ ਪਾਵਾਂ, ਨੂੰਹਾਂ ਤੋਂ ਡਰਦੀ ਮੈਂ ਤਾਂ ਸੂਟ ਵੀ ਨਾ ਪਾਵਾਂ। ਬੁੜਾ ਗਿਆ ਬਾਜ਼ਾਰ, ਮੈਨੂੰ ਸਾੜੀ ਲੈ ਕੇ ਆ ਗਿਆ। ਹਾਏ ਵੇ ਰੱਬਾ ਮੇਰਿਆ, ਬੁਢੇਪਾ ਕਾਹਨੂੰ ਆ ਗਿਆ। ਹਾਏ ਵੇ ਰੱਬਾ ਮੇਰਿਆ, ਬੁਢੇਪਾ ਕਾਹਨੂੰ ਆ ਗਿਆ। ਨੂੰਹਾਂ ਤੋਂ ਡਰਦੀ ਮੈਂ ਤਾਂ ਸੁਰਖੀ ਵੀ ਨਾ ਲਾਵਾਂ, ਨੂੰਹਾਂ ਤੋਂ ਡਰਦੀ ਮੈਂ ਤਾਂ ਸੁਰਖੀ ਵੀ ਨਾ ਲਾਵਾਂ। ਬੁੜਾ ਗਿਆ ਬਾਜ਼ਾਰ, ਉਹ ਤਾਂ ਕਿੱਟ ਲੈ ਕੇ ਆ ਗਿਆ। ਹਾਏ ਵੇ ਮੇਰੇ ਰੱਬਾ, ਬੁਢੇਪਾ ਕਾਹਨੂੰ ਆ ਗਿਆ। ਹਾਏ ਵੇ ਮੇਰੇ ਰੱਬਾ, ਬੁਢੇਪਾ ਕਾਹਨੂੰ ਆ ਗਿਆ।
ਨੰਬਰ ਲੈ ਜੀ, ਅੱਜ ਮੇਰੇ ਗੁਰਦਾਸ ਸਿੰਘ ਦਾ ਸਾਡੇ ਵੀਰਵਲ ਭਾਈ ਜੀ, ਕਾਕੂ ਜੀ, ਪ੍ਰਮੋਦ ਸਿੰਗਲਾ ਜੀ, ਖਹਿਰਾ ਜੀ, ਜਿੰਨੇ ਵੀ ਮੈਂਬਰ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜੇ ਕੋਈ ਕਮੇਟੀ ਮੈਂਬਰ ਰਹਿੰਦਾ, ਮੇਰੀ ਬੇਨਤੀ, ਆ ਜਾਓ। ਆ ਜਾਓ ਕਮੇਟੀ ਮੈਂਬਰ ਰਹਿੰਦਾ। ਇਸ ਤੋਂ ਬਾਅਦ ਸਾਡੀ ਨਾਲ ਦੇ ਮੈਂਬਰ, ਹਾਂ, ਲੇਡੀ ਮੈਂਬਰ ਹੈ ਸਾਡੀ ਵੀਰੇ। ਚੁੰਨੀਆਂ ਪਾਉਣੀਆਂ ਜੀ, ਚੁੰਨੀਆਂ।
ਜਿਹੜਾ ਜੀ ਇਹ ਆਪਣਾ ਬੀਬੜੀਆਂ ਮਾਈਆਂ ਕਮੇਟੀ ਵੱਲੋਂ ਜੀ ਤੀਆਂ ਦਾ ਤਿਉਹਾਰ ਮੇਲਾ ਕਰਵਾਇਆ ਜਾ ਰਿਹਾ ਹੈਗਾ ਜੀ, ਇਹ ਬਹੁਤ ਹੀ ਧੂਮ-ਧਾਮ ਨਾਲ, ਉਤਸ਼ਾਹ ਨਾਲ ਕਰਾਇਆ ਜਾ ਰਿਹਾ ਹੈਗਾ। ਸਭ ਤੋਂ ਪਹਿਲਾਂ ਜੀ ਸਮੂਹ ਗ੍ਰਾਮ ਪੰਚਾਇਤ ਪਹੁੰਚਣ ਵਾਲੀ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਇਸ ਮੇਲੇ ਵਿੱਚ ਪਹੁੰਚ ਕੇ ਚਾਰ ਚੰਨ ਲਾਏ ਨੇਗੇ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਮੇਰੇ ਨਗਰ ਦਾ ਜੀ, ਜਿਨ੍ਹਾਂ ਨੇ ਜੀ ਇਸ ਵਿੱਚ ਪੂਰਾ ਸਹਿਯੋਗ ਦਿੱਤਾ ਸਾਡਾ ਜੀ। ਕਮੇਟੀ ਦਾ ਧੰਨਵਾਦ ਕਰਦੇ ਹਾਂ ਜੀ। ਸੋ ਜਿਹੜਾ ਇਹ ਤਿਉਹਾਰ ਆਗਾ, ਇਸੇ ਤਰ੍ਹਾਂ ਹੀ ਹਰ ਸਾਲ ਪੂਰੀ ਧੂਮ-ਧਾਮ ਨਾਲ ਮਨਾਇਆ ਜਾਵੇਗਾ ਜੀ। ਧੰਨਵਾਦ ਜੀ।
ਬਹੁਤ ਹੀ ਸਤਿਕਾਰਯੋਗ ਭੈਣ ਕਰਮਜੀਤ ਕੌਰ, ਪਤਨੀ ਸਰਦਾਰ ਲਾਲੂ ਸਿੰਘ ਜੀ, ਸਰਪੰਚ ਸਾਹਿਬਾਨ, ਜਾਤੀ ਮੈਂਬਰ ਮਨਜੀਤ ਮਲਕੀਤ ਸਿੰਘ ਜੀ, ਰਾਣੀ ਕੌਰ, ਡਾਕਟਰ ਮਨਪ੍ਰੀਤ ਸਿੰਘ ਜੀ, ਗਗਨਦੀਪ ਕੌਰ, ਰਮਨਦੀਪ ਕੌਰ, ਬਲਜੀਤ ਕੌਰ, ਬੇਅੰਤ ਸਿੰਘ ਜੀ, ਲਵਪ੍ਰੀਤ ਕੌਰ, ਜੋਗਿੰਦਰ ਸਿੰਘ ਜੀ, ਭੋਲਾ ਸਿੰਘ ਜੀ, ਗਗਨਦੀਪ ਸਿੰਘ ਜੀ, ਹਰਪਾਲ ਕੌਰ, ਤਾੜੀ ਮਾਰ ਦਿਓ। ਸਾਰੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂ, ਇੱਕ ਮਿੰਟ, ਆਹ ਕੋਈ ਫੜ ਲਓ, ਇੱਕ ਮਿੰਟ, ਆਹ ਕਰਾ ਸਾਡੀ ਲੰਬੇ ਉੱਠੂਗੀ ਸਾਡੀ। ਇੱਕ ਮਿੰਟ, ਇਧਰ ਕੋਈ ਲੈਣਾ ਰਾਤ ਦੀ ਬਿਜਲੀ ਬੋਲਣ ਬੁਲਾ ਕੇ ਸਾਰੀ ਸੰਗਤ ਵਾਸਤੇ, ਖਾਸ ਤੌਰ ਤੇ ਗੁਰਦੁਆਰੇ ਵਾਸਤੇ। ਕਹਾ ਨਗਰ ਖੇੜੇ ਨੂੰ, ਦੂਜੇ ਨੂੰ ਬੁਲਾ ਲਓ, ਦੂਜੇ ਨੂੰ, ਦੂਜੇ ਨੂੰ। ਹਾਂ ਹਾਂਜੀ, ਕਹਾ ਨਗਰ ਖੇੜੇ ਨੂੰ, ਹਰ ਇੱਕ ਕਹਾ ਵਿਹੜੇ ਨੂੰ, ਕਹਾ ਨਗਰ ਖੇੜੇ ਨੂੰ, ਹਰ ਇੱਕ ਕਹਾ ਵਿਹੜੇ ਨੂੰ।
ਜੈ ਬੀਬੜੀਆਂ ਮਾਈਆਂ ਦੀ, ਸਤਿ ਸ੍ਰੀ ਅਕਾਲ, ਨਮਸਕਾਰ। ਤੀਆਂ ਦੇ ਤਿਉਹਾਰ ਤੇ ਦਰਬਾਰ ਬੀਬੜੀਆਂ ਮਾਈਆਂ ਦੇ ਖੁੱਲੇ ਵਿਹੜੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਮੁੱਚੀ ਬੀਬੜੀਆਂ ਮਾਈਆਂ ਕਮੇਟੀ ਵੱਲੋਂ, ਉਹਦੇ ਨਾਲ ਨਾਲ ਸਰਪੰਚ ਸਾਹਿਬ, ਸਮੁੱਚੀ ਪੰਚਾਇਤ ਵੱਲੋਂ ਔਰ ਨਗਰ ਖੇੜੇ ਦੇ ਵਿੱਚ ਪਿਆਰ, ਨਿਮਰਤਾ, ਏਕਤਾ, ਇੱਕ ਦੂਜੇ ਨਾਲ ਭਾਈਚਾਰਕ ਸਾਂਝ ਦੇ ਲਈ ਜੋ ਤੀਆਂ ਦਾ ਤਿਉਹਾਰ ਮਨਾਇਆ, ਉਹ ਜ਼ੋਰ ਸ਼ੋਰ ਦੇ ਨਾਲ ਪੂਰਾ ਮਨਾਇਆ ਜਾ ਰਿਹਾ। ਅਸੀਂ ਜਿੰਨੀਆਂ ਵੀ ਸੰਗਤਾਂ ਆ ਰਹੀਆਂ ਨੇ ਘਰ ਘਰ ਤੋਂ, ਭੈਣਾਂ, ਵੀਰ, ਛੋਟੀਆਂ ਵੱਡੀਆਂ ਬੱਚੀਆਂ ਜੋ ਪੇਕੇ ਖਾਸ ਤੌਰ ਤੇ ਆਈਆਂ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਪੇਕੇ ਸਹੁਰੇ ਦੋਨਾਂ ਪਰਿਵਾਰਾਂ ਦੇ ਵਿੱਚ ਇਹ ਤੀਆਂ ਦਾ ਤਿਉਹਾਰ ਨੇੜਤਾ ਲੈ ਕੇ ਆਵੇ, ਪਿਆਰ ਲੈ ਕੇ ਆਵੇ, ਭਾਈਚਾਰਕ ਸਾਂਝ ਲੈ ਕੇ ਆਵੇ। ਔਰ ਅਸੀਂ ਬੀਬੜੀਆਂ ਮਾਈਆਂ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੀ ਪੰਚਾਇਤ ਵੱਲੋਂ ਅਸੀਂ ਨਗਰ ਖੇੜੇ ਦਾ ਸਾਰਿਆਂ ਦਾ ਸੁੱਖ ਮੰਗਦੇ ਹੋਏ ਧੰਨਵਾਦ ਕਰਦੇ ਹਾਂ ਜੀ। ਔਰ ਖਾਸ ਤੌਰ ਤੇ ਸਾਡੇ KAIRE LIVE STAR Paramjit ਜੀ ਔਰ ਅਜੇ ਟੱਲੇਵਾਲ ਜਨਤਾ ਦੀ ਆਵਾਜ਼ ਦਾ ਧੰਨਵਾਦ ਕਰਦੇ ਹਾਂ, ਜੋ ਸਾਨੂੰ ਜਨ ਜਨ ਤੱਕ ਪਹੁੰਚਾ ਰਿਹਾ, ਸਾਡੀ ਆਵਾਜ਼ ਦੂਰ ਤੱਕ ਪਹੁੰਚਾ ਰਿਹਾ। ਧੰਨਵਾਦ ਜੀ। ਹਾਂਜੀ, ਇਹ ਧਾਮ ਸ੍ਰੀ ਬੀਬੜੀਆਂ ਮਾਈਆਂ ਪ੍ਰਬੰਧਕ ਕਮੇਟੀ, ਪ੍ਰਧਾਨ ਸਮੁੱਚੀ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ। ਉਹਦੇ ਨਾਲ ਨਾਲ ਇਹਦੇ ਵਿੱਚ ਸਹਿਯੋਗ ਸਾਡਾ ਖਾਸ ਤੌਰ ਤੇ ਸਰਪੰਚ ਕਰਮਜੀਤ ਕੌਰ, ਸਪਤਨੀ ਸਰਦਾਰ ਨਾਜ਼ਮ ਸਿੰਘ ਜੀ ਫੌਜੀ ਔਰ ਸਮੁੱਚੀ ਪੰਚਾਇਤ ਵੱਲੋਂ ਕਰਵਾਇਆ ਜਾ ਰਿਹਾ ਜੀ। ਉਹਨਾਂ ਦਾ ਸਹਿਯੋਗ ਨਾਲ ਆ ਸਾਡੇ, ਪਰ ਜੋ ਮੇਨ ਹੈ ਧਾਮ ਸ੍ਰੀ ਬੀਬੜੀਆਂ ਮਾਈਆਂ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਰਾਇਆ ਜਾ ਰਿਹਾ।
ਜੰਮ ਤੇ ਹੋਰਾਂ ਮੇਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਤੇ, ਮੇਰੇ ਵੇਰੀ ਜੰਮ ਦਿੱਤਾ ਕਾਲਾ ਮੇਰੀ ਸੱਸ ਨੇ। ਇੱਥੇ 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 ਕਾਲਾ ਮਾਲਾ ਤੇ ਕਾਲਾ ਮਾਲਾ ਦਿੱਤਾ ਮੇਰੀ ਸੱਸ ਨੇ, ਇੱਥੇ ਕਾਲਾ ਮਾਲਾ ਕਰ ਦਿੱਤਾ ਮੇਰੀ ਸੱਸ ਨੇ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦੁਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ।
ਲੰਮੀ ਏ ਨੀ ਲੰਜੀਏ ਵੱਧ ਕੇ ਗਈ ਏ ਤੰਦੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ, ਹੱਥ ਲਾਇਆ ਤੇ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਡੇ ਕੇ ਕੋਲਾਂ ਬੋਲਦੀਆਂ।
ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ।
ਮੇਰਾ ਨਾਮ ਜੀ ਅਨਿਲ ਗਰਗ ਹੈ ਜੀ। ਸਭ ਤੋਂ ਪਹਿਲਾਂ KAIRE LIVE STAR channel ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਵੀਰ ਪਰਮਜੀਤ ਜੀ ਦਾ। ਜੈ ਬੀਬੜੀਆਂ ਮਾਈਆਂ ਦੀ। ਇਸ ਮੰਦਿਰ ਤੇ ਹਰ ਸਾਲ ਦੀ ਤਰ੍ਹਾਂ ਸਾਡੇ ਪਿੰਡ ਦੀਆਂ ਕੁੜੀਆਂ ਚਿੜੀਆਂ ਇਕੱਠੀਆਂ ਹੋ ਕੇ ਤਿਉਹਾਰ ਮਨਾਉਂਦੀਆਂ। ਬੀਬੜੀਆਂ ਮਾਈਆਂ ਕਮੇਟੀ ਪੰਚਾਇਤ ਦੇ ਸਹਿਯੋਗ ਨਾਲ ਪੂਰਨ ਤੌਰ ਤੇ ਕੋਸ਼ਿਸ਼ ਕਰਦੀ ਹੈ ਵੀ ਪਿੰਡ ਦੇ ਕਿਸੇ ਪਰਿਵਾਰ ਦਾ ਕੋਈ ਮੈਂਬਰ ਨਾ ਰਹੇ, ਅਤੇ ਮੰਦਿਰ ਦਾ ਜੋ ਨਵੀਨੀਕਰਨ ਦਾ ਕੰਮ ਚੱਲ ਰਿਹਾ, ਸਾਰੇ ਪਿੰਡ ਦਾ ਇੰਨਾ ਸਹਿਯੋਗ ਹੈ ਵੀ ਉਹ ਕਿਸੇ ਨਾ ਕਿਸੇ ਰੂਪ ਵਿੱਚ ਮੰਦਿਰ ਦੀ ਮਦਦ ਕਰਦੇ ਆ, ਭਾਵੇਂ ਮਟੀਰੀਅਲ ਦੇ ਤੌਰ ਤੇ ਕਰਨਗੇ, ਭਾਵੇਂ ਇੱਥੇ ਆ ਕੇ ਬੱਠਲ ਚੱਕ ਕੇ ਕਰਨ, ਭਾਵੇਂ ਉਹ ਮਾਇਆ ਦੇ ਰੂਪ 'ਚ ਮਦਦ ਕਰਨ। ਸਾਰੇ ਪਿੰਡ ਦਾ, ਸਾਰੇ ਨਗਰ ਦਾ, ਸਾਰੇ ਏਰੀਏ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਤਿਉਹਾਰ ਵਿੱਚ ਜੇ ਕਿਸੇ ਨੂੰ ਕਿਸੇ ਕਿਸਮ ਦੀ ਮਾੜੀ ਮੋਟੀ ਤਰੁੱਟੀ ਲੱਗਦੀ ਹੋਈ, ਅਗਲੇ ਸਾਲ ਨੂੰ ਅਸੀਂ ਇਹਨੂੰ ਵਧੀਆ ਤੌਰ ਤੇ ਖੁੱਲ੍ਹੇ ਥਾਂ ਤੇ ਲਿਜਾ ਕੇ ਹਰ ਕਿਸਮ ਦੀ ਸਹੂਲਤ ਦੇ ਕੇ ਹੋਰ ਇਹਨੂੰ ਪੂਰਨ ਤੌਰ ਤੇ ਵਧੀਆ ਮਨਾਵਾਂਗੇ ਅਤੇ ਅਸੀਂ ਸਾਡੇ ਵਿਰਸੇ ਤੋਂ ਕਦੇ ਪਾਸੇ ਨਹੀਂ ਹੋਵਾਂਗੇ। ਜੈ ਮਾਈਆਂ ਦੀ।